ਪੰਜਾਬੀਓ, ਬਹੁਤ ਵੱਡੀ ਅਪਡੇਟ ਲੈ ਕੇ ਮੈਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਜਿਵੇਂ ਕਿ ਕਹਿੰਦੇ ਸੀ ਵੀ ਧਮਕੀ ਦਿੱਤੀ ਸੀ ਕੱਲ੍ਹ ਆਪਾਂ, ਤੇ ਉਸ ਧਮਕੀ ਦਾ ਅਸਰ ਪੂਰੇ ਬਾਲੀਵੁੱਡ ਦੇ ਵਿੱਚ ਹੋ ਚੁੱਕਿਆ। ਹੁਣ ਤੁਸੀਂ ਕਹੋਗੇ ਵੀ deva Sidhu ਗੱਲ ਕੀ ਕਹਿ ਰਿਹਾ, ਪਰ ਗੱਲ ਇਹ ਸੱਚ ਹੈ, ਖੁਸ਼ਖਬਰੀ ਦੀ ਗੱਲ ਹੈ। ਤੇ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਅੱਗੇ ਖੁਸ਼ਖਬਰੀ ਧਰਾਂ, ਤਾਂ ਸਾਰੇ ਸਿੰਘਾਂ ਨੂੰ ਮੇਰੀ ਅਪੀਲ ਆ, ਸਾਡੇ ਪੰਜਾਬ ਦੇ ਭੈਣ ਭਰਾਵਾਂ ਨੂੰ, ਸਾਰੇ ਲੋਕਾਂ ਨੂੰ, ਸਾਡਿਆਂ ਨੂੰ ਵੀ ਇਸ ਵੀਡੀਓ ਦਾ ਮੈਸੇਜ ਹੈ। ਮੈਂ ਤੁਹਾਡੇ ਅੱਗੇ ਇੱਕ ਐਸਾ ਪ੍ਰੂਫ ਪੇਸ਼ ਕਰਨ ਜਾ ਰਿਹਾ ਕਿ ਸਾਰੇ ਭੈਣ ਭਰਾਵਾਂ ਤੱਕ ਇਹ ਦੁਬਾਰਾ ਫੇਰ ਪਹੁੰਚਾਉਣਾ ਆਪਾਂ ਨੇ, ਤਾਂ ਕਿ ਆਪਣੇ ਪੰਜਾਬ ਦੇ ਵਿੱਚ ਇਹ ਗੱਲ ਦਾ ਪਤਾ ਲੱਗੇ ਕਿ ਜਿਹੜੀ ਇਹ ਭੇਡ ਨੇ ਆਪਣੇ ਸਿੰਘਾਂ ਤੇ ਸਾਜ਼ਿਸ਼ ਰਚੀ ਸੀ। ਮੈਂ ਕਿਹਾ ਸੀ ਨਾ ਵੀ ਇਹ ਸਿੰਘਾਂ ਦੀ ਕੌਮ ਹੈ, ਇਹ ਚੁੱਪ ਨਹੀਂ ਬਹਿੰਦੀ, ਕਿਉਂਕਿ ਮੇਰੇ ਬਾਹਲੇ ਬੰਦੇ ਮੈਨੂੰ ਸਵਾਲ ਕਰ ਦਿੰਦੇ ਨੇ ਵੀ ਯਾਰ ਤੂੰ ਕੇਸਧਾਰੀ ਨਹੀਂ ਹੈਗਾ, ਪੱਗ ਬੰਨ੍ਹਣੀ ਚਾਹੀਦੀ ਹੈ। ਪਰ ਮੈਂ ਦੱਸਣਾ ਚਾਹੁੰਦਾ ਸਾਡੇ ਵੀਰਾਂ ਨੂੰ ਕਿ ਮੈਂ ਚਾਹੇ ਕੇਸਧਾਰੀ ਨਾ ਹੋਵਾਂ, ਚਾਹੇ ਮੇਰੇ ਪੱਗ ਹਲੇ ਨਹੀਂ ਬੰਨ੍ਹੀ, ਕੋਈ ਗੱਲ ਨਹੀਂ, ਪਰ ਮੇਰੇ ਜਿਹੜਾ ਅੰਦਰ ਬੈਠਾ ਸਿੰਘ ਆ ਨਾ, ਉਹ ਠੋਕਰ ਮਾਰ ਰਿਹਾ, ਉਹ ਬੁਲਵਾ ਰਿਹਾ ਮੈਨੂੰ ਤੁਹਾਡੇ ਨਾਲ ਗੱਲਾਂ ਸਾਂਝੀਆਂ ਕਰਨ ਲਈ ਕਹਿ ਰਿਹਾ। ਪਰ ਅੱਜ ਮੈਂ ਤੁਹਾਨੂੰ ਜਿਹੜੀ ਖੁਸ਼ਖਬਰੀ ਦੱਸੂੰਗਾ, ਮੈਂ ਪੂਰੇ ਸਬੂਤਾਂ ਦੇ ਆਧਾਰ ਤੇ ਤੇ ਦਲੀਲਾਂ ਦੇ ਆਧਾਰ ਤੇ ਤੁਹਾਨੂੰ ਪਤਾ ਮੈਂ ਗੱਲ ਧਰਦਾ ਹੁੰਨਾ, ਤੇ ਅੱਜ ਮੈਂ ਤੁਹਾਨੂੰ ਉਹ ਸਬੂਤ ਦਿਖਾਊਂਗਾ ਕਿ ਜਿਹੜੀ ਭੇਡ ਨੂੰ ਕੱਲ੍ਹ ਦਿੱਤੀ ਸੀ ਧਮਕੀ ਤੇ ਉਹਦਾ ਅਸਰ ਬਾਲੀਵੁੱਡ ਦੇ ਵਿੱਚ ਹੋਇਆ। ਲੱਖ ਸਵਾ ਲੱਖ ਬੰਦੇ ਨੇ ਕੀਤੀ ਸੀ ਸਪੋਰਟ ਕੱਲ੍ਹ, ਪਰ ਅੱਜ ਜਿਹੜਾ ਟਾਈਮ ਹੈ ਇਹ ਕਾਹਦਾ ਹੈ ਕਿ ਭੇਡ ਆ ਜਿਹੜੀ Kangana Ranaut, Kangana Ranaut ਨੇ ਖੁਦ ਆਪਣੇ ਮੂੰਹੋਂ ਜਿਹੜੀ ਕਿ ਗੱਲ ਕਹੂਗੀ ਉਹ ਆਪਦੇ ਮੂੰਹੋਂ ਕਹੂਗੀ, ਪਰ ਗੱਲ ਹੈ ਕੀ ਹੈ, ਜਿਹੜੀ ਫਿਲਮ ਦੇ ਬਾਰੇ ਆਪਣੇ ਲੋਕਾਂ ਨੇ ਆਪਾਂ ਰੌਲਾ ਪਾਇਆ ਹੋਇਆ ਹੈ ਵੀ ਸਾਡੇ ਸਿੰਘਾਂ ਦੇ ਉੱਤੇ ਫਿਲਮ ਬਣੀ ਹੈ, ਇਹ ਬੰਦ ਹੋਣੀ ਚਾਹੀਦੀ ਹੈ, ਉਹ ਹੋ ਚੁੱਕੀ। ਤੇ ਮੈਂ ਤੁਹਾਨੂੰ ਦੱਸਾਂ ਉਸ ਤੋਂ ਪਹਿਲਾਂ ਦਿਖਾਉਣ ਤੋਂ ਕਿ ਫਿਲਮ ਸੈਂਸਰ ਬੋਰਡ ਨੇ ਬਲੈਕ ਲਿਸਟ ਦੇ ਵਿੱਚ ਪਾ ਦਿੱਤੀ ਗਈ ਹੈ। ਲਓ ਹੁਣ ਮੈਂ ਤੁਹਾਨੂੰ ਦਿਖਾਊਂਗਾ ਸਬੂਤ ਉਸੇ ਭੇਡ ਦੇ ਮੂੰਹੋਂ, Kangana Ranaut ਦੇ ਮੂੰਹੋਂ ਸੁਣੋ ਕੀ ਕਹਿੰਦੀ ਹੈ।
कई तरह की अफवाहें उड़ रही हैं कि हमारी फिल्म इमरजेंसी को सेंसर सर्टिफिकेट मिल गया है। It is not true. In fact हमें हमारी फिल्म क्लियर हो गई थी, लेकिन उसकी सर्टिफिकेशन रोक ली गई है क्योंकि बहुत ज्यादा धमकियां आ रही हैं जान से मार देने की और सेंसर वालों को बहुत ज्यादा धमकियां आ रही हैं। तो हमें हम पे ये प्रेशर है कि मिसेस गांधी का असैसिनेशन ना दिखाएं, भिंडरांवाला को ना दिखाएं, पंजाब रायट्स ना दिखाएं। I don't know कि फिर क्या दिखाएं कि क्या, क्या हुआ कि फिल्म अचानक से ब्लैकआउट हो जाती है। So this is unbelievable time for me and I am very sorry for the state of things in this country.
ਸੁਣ ਲਿਆ?
ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਸੀ ਵੀ ਜਿਹੜੀ ਕੱਲ ਧਮਕੀ ਚਾਰੇ ਪਾਸਿਆਂ ਤੋਂ ਦਿੱਤੀ ਗਈ ਸੀ, ਜਿਵੇਂ ਆਪਾਂ ਕੱਲ ਗੱਲਬਾਤ ਕੀਤੀ ਸੀ ਵੀ ਇਹ ਜਿਹੜੀ ਭੇਡ ਨੇ ਰਚਿਆ ਸੀ ਨਾ ਖੇਲ ਬੀਜੇਪੀ ਦੇ ਕਹਿਣ ਤੇ, ਉਹ ਨਾਕਾਮ ਕਰ ਦਿੱਤੀ ਆ। ਪੰਜਾਬੀਓ, ਬਹੁਤ ਵੱਡੀ ਅਪਡੇਟ ਤੇ ਖੁਸ਼ੀ ਦੀ ਗੱਲ ਹੈ। ਪਰ ਸਾਡੇ ਪੰਜਾਬ ਦੇ ਵਿੱਚ ਜਿੰਨੇ ਵੀ ਵਸਦੇ ਸਾਡੇ ਪੰਜਾਬੀ ਭੈਣ ਭਰਾ, ਸਾਡੇ ਸਿੱਖ ਨੌਜਵਾਨ, ਸਾਡੀਆਂ ਮਾਵਾਂ ਭੈਣਾਂ ਨੂੰ ਸਾਰਿਆਂ ਨੂੰ ਇਹ ਅਪੀਲ ਹੈ ਮੇਰੀ ਵੀ ਵੱਧ ਤੋਂ ਵੱਧ ਇਸ ਵੀਡੀਓ ਨੂੰ ਆਪਣੇ ਜਨਤਾ ਤੱਕ ਪਹੁੰਚਾਉਣਾ। ਮੈਂ ਕੱਲ ਜਿਹੜੀ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਕੋਈ ਗੜਬੜੀ ਹੋਈ ਸੀ, ਜਿਹੜੀ ਕਿ ਅੱਧੀ ਚੱਲੀ ਨਹੀਂ ਉਹ। ਉਹਦੇ ਵਿੱਚ ਬਹੁਤ ਵੱਡਾ ਮੈਸੇਜ ਛੁਪਿਆ ਹੋਇਆ ਸੀ, ਜਿਹੜਾ ਕਿ ਤੁਹਾਡੇ ਤੱਕ ਨਹੀਂ ਪਹੁੰਚਿਆ। ਪਰ ਮੈਂ ਅੱਜ ਕਹਿ ਰਿਹਾ ਵੀ ਆਪਣੀ ਆਬਾਦੀ ਤਿੰਨ ਕਰੋੜ ਤੋਂ ਜ਼ਿਆਦੇ ਆ। ਪੰਜਾਬ ਦੀ ਇਕੱਲੇ ਦੀ ਗੱਲ ਕਰੀਏ, ਤਿੰਨ ਕਰੋੜ ਤੋਂ ਆਬਾਦੀ ਜ਼ਿਆਦੇ ਆ। ਤਾਂ ਮੇਰੀ ਇੱਕ ਸਭ ਤੋਂ ਵੱਡੀ ਗੱਲ ਜਿਹੜੀ ਕਿ ਮੈਂ ਤੁਹਾਨੂੰ ਕਦੇ ਵੀ ਨਹੀਂ ਕਹੀ, ਮੈਂ ਅੱਜ ਉਹ ਕਹਿਣ ਜਾ ਰਿਹਾ। ਭਰਾਵੋ, ਜਿੰਨੇ ਤੁਸੀਂ ਸਾਡੇ ਭੈਣ ਭਰਾਂਗੇ, ਪੰਜਾਬ ਵਾਸੀ ਹੋ, ਬਾਹਰ ਦੇ ਵੀ ਆ, ਮੈਂ ਇੱਕ ਗੱਲ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਇੰਨੀ ਆਬਾਦੀ ਹੋਵੇ ਤੇ ਤੁਸੀਂ ਆਪਦੇ ਆਪ ਨੂੰ ਕੱਲਾ ਨਾ ਸਮਝੋ। ਦੇਖੋ ਕਿੱਡੀ ਤਾਕਤ ਆਪਣੀ। ਬੰਦ ਕਰਵਾਤੀ ਨਾ ਫਿਲਮ, ਕਹਿੰਦੀ ਸੀ ਮੈਂ ਸਿੱਖਾਂ ਤੇ ਬਣਾਉਂਗੀ। ਤੇ ਮੈਂ ਹੁਣ ਇਹ ਕਹਿਣਾ ਚਾਹੁੰਦਾ ਸੀ ਵੀ ਜਿਵੇਂ ਤਿੰਨ ਕਰੋੜ ਦੀ ਆਬਾਦੀ ਹੈ, ਤੁਸੀਂ ਸਾਥ ਜੇ ਜਿਹੜੇ ਹਿਸਾਬ ਨਾਲ ਕੱਲ ਦਿੱਤਾ ਤਾਂ ਉਸੇ ਹਿਸਾਬ ਨਾਲ ਅੱਜ ਦੇਣਾ, ਕਿ ਜਿਵੇਂ ਆਪਣੇ ਭੈਣ ਭਰਾਵਾਂ ਤੇ ਕੱਲ ਉਹ ਆਪਣਾ ਸੁਨੇਹਾ ਗਿਆ ਸੀ, ਇਹ ਸੁਨੇਹਾ ਮੇਰਾ ਬਾਲੀਵੁੱਡ ਤੱਕ ਜਾ ਚੁੱਕਿਆ। ਮੈਨੂੰ ਇਸ ਗੱਲ ਦੀ ਯਾਨੀ ਕਿ ਜਿਹੜੀ ਕਿ ਜਾਣਕਾਰੀ ਉਹ ਮਿਲ ਗਈ ਸੀ। ਕੱਲ ਜਿਹੜੀ ਸਪੋਰਟ ਕੀਤੀ ਆ ਪੂਰੇ ਪੰਜਾਬ ਨੇ, ਪੰਜਾਬ ਤੋਂ ਬਾਹਰ ਦੇ ਬੰਦਿਆਂ ਨੇ ਵੀ, ਸਾਡੇ ਭੈਣ ਭਰਾਵਾਂ ਨੇ, ਉਹ ਬਾਲੀਵੁੱਡ ਤੱਕ ਜਾ ਚੁੱਕੀ ਗੱਲ ਆਪਣੀ। ਤਾਂ ਹੁਣ ਫਿਰ ਮੇਰੀ ਇਹ ਅਪੀਲ ਹੈ ਵੀ ਯਾਰ ਪੰਜਾਬ ਦੇ ਸਾਡੇ ਅਸੀਂ ਤਿੰਨ ਕਰੋੜ ਤੋਂ ਜ਼ਿਆਦਾ, ਸਾਨੂੰ ਕੀ ਲੋੜ ਹੈ ਬਈ ਡਰਨ ਦੀ, ਜਿਹਦੇ ਵਿੱਚ ਸਿੱਖ ਕੌਮ ਦੀ ਸੰਖਿਆ ਜ਼ਿਆਦਾ ਪਾਈ ਜਾਂਦੀ ਹੈ। ਤਾਂ ਮੇਰਾ ਕਹਿਣਾ ਇਹ ਵੀ ਵੱਧ ਤੋਂ ਵੱਧ ਆਪਾਂ ਸਾਰਿਆਂ ਦੇ ਕੋਲ ਇਹ ਮੈਸੇਜ ਪਹੁੰਚਾਉਣਾ ਵੀ ਜਿਹੜੀ Kangana Ranaut ਨੇ, ਭੇਡ ਨੇ ਇਹ ਸਾਜ਼ਿਸ਼ ਰਚੀ ਸੀ ਸਾਡੇ ਸਿੰਘਾਂ ਦੇ ਉੱਤੇ ਫਿਲਮ ਬਣਾ ਕੇ ਵੀ ਮੈਂ ਇਹਨਾਂ ਨੂੰ ਗਲਤ ਪੇਸ਼ ਕਰ ਦੂੰ, ਇਹਨਾਂ ਦੀ ਛਵੀ ਨੂੰ, ਉਹ ਨਾਕਾਮ ਕਰ ਦਿੱਤੀ ਗਈ ਆ ਪੂਰੀ ਤਰ੍ਹਾਂ। ਮੈਂ ਤੁਹਾਨੂੰ ਦੱਸ ਦਿਆਂ, ਸਭ ਤੋਂ ਪਹਿਲਾਂ ਜਿਹੜੀ ਕਿ ਅਪਡੇਟ ਆ ਰਹੀ ਆਪਣੀ ਇਹ ਵੀ ਸਭ ਤੋਂ ਪਹਿਲਾਂ ਪੂਰੀ ਤਰ੍ਹਾਂ ਉਹਨਾਂ ਨੇ ਬਲੈਕ ਲਿਸਟ ਦੇ ਵਿੱਚ ਪਾ ਦਿੱਤੀ, ਡੱਬੇ ਦੇ ਵਿੱਚ ਪਾ ਦਿੱਤੀ, ਇਹ ਫਿਲਮ ਬੰਦ ਹੋ ਚੁੱਕੀ ਇੱਕ ਤਰ੍ਹਾਂ ਦੀ, ਕਿਉਂਕਿ ਉਹਨਾਂ ਨੂੰ ਜਿਹੜੇ ਸੈਂਸਰ ਬੋਰਡ ਸੀ ਇਹਨਾਂ ਦੇ, ਉਹਨਾਂ ਨੂੰ ਵੀ ਬਿਲਕੁਲ ਸਿੱਧੇ ਤੌਰ ਤੇ ਧਮਕੀਆਂ ਜਾ ਰਹੀਆਂ ਨੇ। ਕੱਲ ਆਪਾਂ ਵੀ ਦਿੱਤੀ ਸੀ ਸਿੱਧੀ Kangana Ranaut ਨੂੰ। ਇਹਨਾਂ ਦੇ ਕੰਨਾਂ ਦੇ ਵਿੱਚ ਹਰ ਆਵਾਜ਼ ਪੈਂਦੀ ਹੈ ਜਿਹੜੀ ਆਪਾਂ ਕਹਿੰਦੇ ਆ, ਇਹ ਐਕਟਿਵ ਰਹਿੰਦੇ ਨੇ ਵੀ ਕੌਣ ਸਾਡੇ ਬਾਰੇ ਕੀ ਕਹਿ ਰਿਹਾ। ਮੂਵਮੈਂਟ ਪੰਜਾਬ ਦੇ ਵਿੱਚ ਤੇਜ਼ ਹੋ ਗਈ।
ਤੇ ਫਿਲਮ ਬੰਦ ਹੋਣੀ ਪੱਕਾ ਹੀ ਸੀ, ਲਾਜ਼ਮੀ ਸੀ। ਪਰ ਮੈਂ ਗੱਲ ਉਹ ਕਹਿਣੀ ਚਾਹੁੰਦਾ ਵੀ ਜਿਵੇਂ ਤਰਾਨਵੇਂ ਪਰਸੈਂਟ ਤੋਂ ਜ਼ਿਆਦੇ, ਸੌ ਦੀ ਗੱਲ ਕਰੀਏ, ਤਰਾਨਵੇਂ ਪਰਸੈਂਟ ਤੋਂ ਜ਼ਿਆਦਾ ਕੁਰਬਾਨੀਆਂ ਆਪਣੇ ਪੰਜਾਬ ਦੇ ਸਿੰਘਾਂ ਦੀਆਂ ਨੇ। ਤਾਂ ਇੱਕ ਮੈਂ ਗੱਲ ਹੋਰ ਦੱਸਣੀ ਚਾਹੁੰਦਾ, ਜਿਵੇਂ ਕਿ ਹੁਣ ਜਿਹੜਾ ਹਿੰਦੁਸਤਾਨ ਹੈ, ਹਿੰਦੁਸਤਾਨ ਨੂੰ ਬਚਾਇਆ ਕਿਹਨੇ ਆ? ਜਿਹੜੀ ਆਰਮੀ, ਉਹਦੇ ਵਿੱਚ ਸਿੱਖ ਜਿਹੜੀ ਰੈਜੀਮੈਂਟ ਮੰਨੀ ਜਾਂਦੀ ਹੈ ਆਪਣੀ ਆਰਮੀ, ਉਹਨਾਂ ਦਾ ਜਿਹੜਾ ਕਿ ਯੋਗਦਾਨ ਆ ਉਹ ਬਹੁਤ ਵੱਡਾ ਅਹਿਮ ਰੋਲ ਹੈ। ਜਦੋਂ ਚੀਨ ਦੇ ਨਾਲ ਪੇਚਾ ਪਿਆ ਸੀ, ਉਦੋਂ ਕੌਣ ਗਏ ਸੀ? ਬੀਜੇਪੀ ਵਾਲੀ ਆਹੀ ਸੈਂਟਰ ਗਵਰਨਮੈਂਟ ਕਹਿੰਦੀ ਸਿੰਘਾਂ ਦੀ ਟੀਮ ਨੂੰ ਭੇਜੋ ਬਈ, ਇਹੀ ਮਤਲਬ ਆਰਮੀ ਜਾ ਸਕਦੀ ਹੈ ਉਹਨਾਂ ਨਾਲ ਮੱਥਾ, ਕਿਉਂਕਿ ਜਿਹੜੇ ਚੀਨ ਵਾਲੇ ਨੇ ਉਹ ਆਪਣੇ ਤੋਂ ਝਿਫਦੇ ਨੇ, ਸਿੱਖਾਂ ਤੋਂ ਝਿਫਦੇ ਨੇ ਬਾਈ, ਡਰਦੇ ਕਹਿ ਲਓ ਚਾਹੇ ਵੈਸੇ ਉਹ ਉਹਨਾਂ ਦੀ ਇੱਜ਼ਤ ਕਰਦੇ ਨੇ ਆਪਣੇ ਸਿੰਘਾਂ ਦੀ। ਤੇ ਇਹਨੇ ਸੋਚਿਆ ਸੀਗਾ ਵੀ ਮੈਂ ਸਿੱਖਾਂ ਦੀ ਛਵੀ ਖਰਾਬ ਕਰ ਦੂੰਗੀ, ਤੇ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਵੀ ਆਪਾਂ ਇਹ ਹੋਣ ਨਹੀਂ ਦੇਣਾ ਕਿਸੇ ਵੀ ਹਾਲਤ ਦੇ ਵਿੱਚ, ਕਿਉਂਕਿ ਗੱਲ ਕੱਲੀ ਛਵੀ ਖਰਾਬ ਕਰਨ ਦੀ ਨਹੀਂ, ਗੱਲ ਆਉਂਦੀ ਸੀ ਉੱਥੇ ਵੀ ਜਿਵੇਂ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਸੇਜ ਚਲਿਆ ਜਾਂਦਾ, ਅੱਜ ਤੋਂ ਇਸ ਨੂੰ ਸੌ ਸਾਲ ਬਾਅਦ ਜਾਂ ਪੰਜਾਹ ਸਾਲ ਬਾਅਦ ਹੀ ਦੇਖਦਾ ਕੋਈ, ਤਾਂ ਕੀ ਸੋਚਦੇ ਸਾਡੇ ਬੱਚੇ, ਆਉਣ ਵਾਲੀਆਂ ਪੀੜ੍ਹੀਆਂ, ਕਿ ਯਾਰ ਸਾਡੇ ਸਿੰਘਾਂ ਦੇ ਇਹੋ ਜਿਹੇ ਕੰਮ ਸੀ, ਕਿਉਂਕਿ ਇਹਨਾਂ ਨੇ ਆਪ ਦੀ ਛਵੀ ਚੰਗੀ ਦਿਖਾਉਣੀ ਸੀ ਤੇ ਆਪਣੇ ਸਿੰਘਾਂ ਦੀ ਮਾੜੀ। ਸੋ ਇਸ ਗੱਲ ਨੂੰ ਮੈਂ ਫੇਰ ਵੀ ਰਿਪੀਟ ਕਰਦਾ ਰਹਿੰਦਾ ਵੀ ਸਾਡੇ ਲੋਕਾਂ ਦੇ ਦਿਲਾਂ ਦੇ ਵਿੱਚੋਂ ਇਹ ਗੱਲ ਨਾ ਨਿਕਲੇ ਵੀ ਸਾਡੇ ਖਿਲਾਫ ਜਿਹੜਾ ਏਜੰਡਾ ਚਲਾ ਰਹੀਆਂ ਸਰਕਾਰਾਂ, ਚਲਵਾ ਰਹੀਆਂ ਕੰਗਣਾ ਵਰਗੀਆਂ ਭੇਡਾਂ ਤੋਂ, ਕਿ ਇਹ ਸਫਲ ਨਾ ਹੋਣ। ਇਸ ਕਰਕੇ ਮੈਂ ਗੱਲਾਂ ਦੁਬਾਰੇ ਰਿਪੀਟ ਕਰ ਦਿੰਦਾ ਹੁੰਦਾ ਕਈ ਵਾਰ। ਤਾਂ ਹੁਣ ਮੇਰੀ ਇਹੀ ਅਪਡੇਟ ਸੀ, ਸਾਡੇ ਭੈਣ ਭਰਾਵਾਂ ਤੱਕ ਪਹੁੰਚਾਉਣਾ ਮੇਰਾ ਫਰਜ਼ ਸੀ। ਤੇ ਜਿਹੜਾ ਅਗਲਾ ਨੋਟੀਫਿਕੇਸ਼ਨ ਪਾਵਾਂਗੇ ਉਹ ਵੀ ਬੜਾ ਧਮਾਕੇਦਾਰ ਹੋਊਗਾ। ਜਿਹੜਾ ਭੈਣ ਭਰਾ ਕੋਈ ਨਵਾਂ ਚੈਨਲ ਤੇ ਉਹ ਸਬਸਕ੍ਰਾਈਬ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਵੱਧ ਤੋਂ ਵੱਧ ਆਪਣਾ ਫਰਜ਼ ਸਮਝ ਕੇ ਪੰਜਾਬੀਓ, ਸਾਰੇ ਸਿੰਘਾਂ ਨੂੰ ਮੇਰੀ ਅਪੀਲ ਹੈ, ਜਿਹਦੇ ਵੀ ਹੱਥ ਇਹ ਵੀਡੀਓ ਲੱਗਦੀ ਹੈ, ਵੱਧ ਤੋਂ ਵੱਧ ਗਰੁੱਪਾਂ ਦੇ ਵਿੱਚ ਸ਼ੇਅਰ ਕਰਨ ਦੀ ਕੋਸ਼ਿਸ਼ ਕਰਨਾ ਤਾਂ ਕਿ ਆਸਾਨੀ ਨਾਲ ਆਪਣੇ ਪੰਜਾਬ ਦੇ ਬੱਚੇ ਬੱਚੇ ਤੱਕ ਇਹ ਗੱਲ ਪਹੁੰਚ ਜਾਵੇ ਕਿ ਇਹ ਭੇਡ ਜਿਹੜੀ Kangana Ranaut ਸੀ, ਇਹਨੂੰ ਬੜਾ ਹੀ ਮਤਲਬ ਜ਼ਬਰਦਸਤ ਤਰੀਕੇ ਨਾਲ ਸਾਡੇ ਪੰਜਾਬ ਨੇ ਸੈਂਸਰ ਬੋਰਡ ਤੋਂ ਫਿਲਮ ਬਲੈਕ ਲਿਸਟ ਦੇ ਵਿੱਚ ਪਵਾ ਦਿੱਤੀ ਹੈ। ਤਾਂ ਮਿਲਦੇ ਹਾਂ ਪੰਜਾਬੀਓ ਅਗਲੀ ਟੌਪਿਕ ਤੇ, ਕਰਦੇ ਹਾਂ ਕੋਈ ਧਮਾਕੇਦਾਰ ਸਪੀਚ ਤਿਆਰ, ਤੇ ਕੋਈ ਗੱਲ ਨਹੀਂ, ਤੁਹਾਨੂੰ ਦਿਖਾਉਣੇ ਆ ਫਿਰ ਝੱਟ ਕਿ ਆਪਣੇ ਪੰਜਾਬ ਨਾਲ ਜਿਹੜੇ ਬੋਲਦੇ ਆ ਨਾ ਪੰਜਾਬ ਦੇ ਖਿਲਾਫ, ਇਹਨਾਂ ਦੀ ਕੱਢਾਂਗੇ ਗਰਦ। ਕੋਈ ਗੱਲ ਨਹੀਂ, ਅਗਲੇ ਟੌਪਿਕ ਤੇ ਮਿਲਦੇ ਆ ਬਾਈ। ਜਿਹੜਾ ਕੋਈ ਭੈਣ ਭਰਾ ਨਵਾਂ ਚੈਨਲ ਤੇ ਆ ਉਹ ਸਬਸਕ੍ਰਾਈਬ ਕਰ ਦਿਓ, ਬੈਲ ਦੀ ਘੰਟੀ ਦਬਾਉਣਾ ਨਾ ਭੁੱਲਿਓ ਜੀ। ਧੰਨਵਾਦ।